ਹਾਂਜੀ ਦੋਸਤੋ, ਅਸੀਂ ਪਹੁੰਚੇ ਹਾਂ ਹਰਿਆਣੇ ਦੇ ਸਰਸੇ ਜ਼ਿਲ੍ਹੇ ਦਾ ਪਿੰਡ, ਪਿੰਡ ਹਿੰਮਤਪੁਰਾ, ਜੋ ਕਿ ਸਾਡਾ ਆਉਣ ਦਾ ਇੱਥੇ ਮਕਸਦ ਆ, ਉਹ ਇੱਥੇ ਬੀਤੀ ਰਾਤ ਨੂੰ ਇੱਕ ਔਰਤ ਦੀ ਹੱਤਿਆ ਕਰ ਦਿੱਤੀ ਗਈ ਉਹਦੇ ਘਰ ਵਾਲੇ ਵੱਲੋਂ। ਇੱਥੇ ਪੂਰੇ ਰਿਸ਼ਤੇਦਾਰ ਇਕੱਠੇ ਹੋਏ ਆ ਜਿਸ ਘਰੇ ਉਹ ਰਹਿ ਰਹੇ ਸੀ। ਇਹ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਦੱਸ ਦਈਏ, ਮੁਕਤਸਰ ਦੇ ਮਰਾੜਕੋਟ ਪਿੰਡ ਆ ਕੋਈ, ਉੱਥੇ ਰਹਿ ਮਰਾੜ ਕਲਾਂ ਪਿੰਡ ਦੇ ਵਿੱਚ ਰਹਿ ਰਹੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਇਹ ਵਾਸੀ। ਉਹਨਾਂ ਦੇ ਪਤੀ ਥੋੜੇ ਦਿਨਾਂ ਤੋਂ ਪਹਿਲਾਂ ਆਏ, ਕਿਉਂਕਿ ਜਿਹਦੇ ਘਰੇ ਰਹਿ ਰਹੇ ਆਪਣੀ 25 ਤਾਰੀਖ ਦੇ ਤੇ ਕੁਝ ਦਿਨ ਪਹਿਲਾਂ ਆਏ ਸੀ। ਜਿਸ ਘਰੇ ਉਹ ਰਹਿ ਰਹੇ ਸੀ, ਅੱਗੇ ਆ ਜਾਓ ਵੀਰ ਜੀ, ਇਹ ਉਹ ਘਰ ਆ, ਇਹ ਉਹਦੀ ਆਪਦੀ ਸਕੀ ਭੈਣ ਦਾ ਘਰ ਆ, ਜੋ ਕਿ ਪਿਛਲੀ 3 ਤਾਰੀਖ ਨੂੰ ਮਲੇਸ਼ੀਆ ਗਏ ਸੀ। ਉਹ ਉਹਨਾਂ ਦੇ ਜੋ ਮਲੇਸ਼ੀਆ ਗਏ ਭੈਣ ਕਰਮਜੀਤ ਕੌਰ, ਉਹਨਾਂ ਦੇ ਪਤੀ ਥੋੜੇ ਸਾਲ ਪਹਿਲਾਂ, 4-5 ਸਾਲ ਪਹਿਲਾਂ ਗੁਜ਼ਰ ਗਏ ਸੀ ਤੇ ਉਹਨਾਂ ਦੀਆਂ ਬੇਟੀਆਂ ਜਵਾਨ ਆ, ਇੱਕ ਬੇਟਾ ਹੈ। ਉਹਦੇ ਕਰਕੇ ਉਹ ਆਪਣੀ ਭੈਣ ਨੂੰ ਇੱਥੇ ਛੱਡ ਗਏ ਸੀ ਕਿ ਤਾਂ ਕਿ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਉਹ ਜਿਹੜੀ ਭੈਣ ਇੱਥੇ ਆਈ ਸੀ, ਉਹਨਾਂ ਦੇ ਪਤੀ ਵੀ ਇੱਥੇ ਆਏ। ਕੀ ਨਾਂ ਸੀ ਉਹਨਾਂ ਦੇ? ਸੇਵਕ ਸਿੰਘ ਜੀ। ਉਹ ਇੱਥੇ ਆਏ ਤੇ ਬੀਤੀ ਰਾਤ ਨੂੰ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਰਾਤ ਨੂੰ। ਪੁਲਿਸ ਪ੍ਰਸ਼ਾਸਨ ਵੀ ਆਇਆ ਇੱਥੇ, ਉਹ ਪੂਰੀ ਜਾਂਚ ਕਰ ਰਹੇ।
की हत्या हुई है, इसके पीछे क्या कारण है? कहाँ की रहने वाली थी महिला?
ये पंजाब में मुराड पड़ता है, मुक्तसर ज़िले में, वहाँ के रहने वाले। इनके दो बच्चे हैं, तो इनके बच्चों का कोई झगड़ा हो गया था वहाँ पे, तो उसकी वजह से ये यहाँ पे इनकी बहन रहती है। इसकी बहन का घर वाले का एक्सीडेंट में मौत हो चुकी है। तो ये महिला यहाँ पे अपने दोनों बच्चों को लेकर पिछले करीब 3 महीने से यहीं पर रह रही थी और 25 तारीख का इसके लड़के का जन्मदिन था, तो इसका घरवाला भी 25 तारीख से यहाँ आया हुआ था। आज रात को इनकी जो महिला है, इसकी बहन की लड़की भी आई थी मकान में, तो उन्होंने बताया भाई 1:30 बजे इन्होंने अपने मौसा को बाहर जाते हुए देखा है। तो और सुबह पड़ोस की एक लड़की थी, उसने छत से देखा तो ये महिला की ये डेड बॉडी दिखाई दी वहाँ पे।
हत्या का क्या कारण रहा सर?
अभी इन्वेस्टिगेशन चल रही है। अभी तो यही है कि भाई इनका घर वाला यहाँ से रात को ही निकल गया है, तो अभी तो लग रहा है भाई उन्हीं का हाथ है। बाकी इन्वेस्टिगेशन है, जैसा भी होगा काम।
तो महिला का क्या पहचान हुई है सर, क्या नाम है?
ये दलजीत कौर नाम की महिला है और ये मुराड की रहने वाली है, मुक्तसर वहाँ की।
ਤੇ ਸਰ, ਇਹਦੀ ਭੈਣ ਜਿਹੜੀ ਜਿਹਦੇ ਕੋਲ ਰਹਿ ਰਹੀ ਉਹ ਇੱਥੇ ਹੈ ਕਿ?
ये इसकी बहन अभी करीब 15 दिन पहले बता रहे हैं मलेशिया में कोई कुकिंग का काम करने के लिए गई हुई है।
आरोपी फरार है सर जी?
हाँ, आरोपी फरार है, तलाश जारी है।
किसके बयानों पे मामला दर्ज कर रहे हैं सर?
ये इनका बड़ा लड़का है जसप्रीत, उसके बयानों पर किया जा रहा है।
Thank you.
Thank you.
Sister ਸੀ।
ਅੱਛਾ, ਤੇ ਕੀ ਕਹਾਣੀ ਬਣੀ ਸਾਰੀ ਇਹ?
ਇਹ ਰਾਤ ਨੂੰ ਕਿਤੇ ਲੜੇ ਲੁੜਿਆ ਤੇ ਰਾਤ ਨੂੰ ਉਹਨੇ ਰਾਤ ਨੂੰ ਹੀ ਮਾਰ ਕੇ ਤੇ ਰਾਤ ਨੂੰ ਹੀ ਟੱਪ ਗਿਆ।
ਤੇ ਕੀ ਨਾਮ ਸੀ ਇਹ ਭੈਣ ਜੀ ਜਿਹੜੇ ਗੁਜ਼ਰੇ ਆ?
ਇਹਦਾ ਨਾਂ ਦਲਜੀਤ ਸੀ।
ਤੇ ਘਰ ਵਾਲੇ ਦਾ ਨਾਮ ਕੀ ਸੀ?
ਘਰ ਦਾ ਨਾਂ ਸੇਵਕ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਸੀ?
ਪੰਜਾਬ ਦੇ ਮਰਾੜ ਕਲਾਂ।
ਮਰਾੜ ਕਲਾਂ।
ਇਹਨਾਂ ਦਾ ਕੋਈ ਪਹਿਲਾਂ ਤੋਂ ਝਗੜਾ ਚੱਲ ਰਿਹਾ ਸੀ ਕੋਈ ਜਾਂ ਕੀ ਕਾਰਨ ਸੀ?
ਨਹੀਂ ਜੀ।
ਪਹਿਲਾਂ ਦੋਨਾਂ ਦਾ ਤਾਂ ਕੋਈ ਨਹੀਂ ਸੀ, ਮਾੜੇ ਮੋਟੇ ਕਦੇ ਲੜ ਪੈਂਦੇ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਤੇ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਹੁਣ।
ਹਾਂ ਸਰ। ਬਸ।
ਹਾਂਜੀ ਕਰ ਰਹੇ। ਬਾਕੀ ਇਹ ਭੈਣ ਜੀ ਨੇ ਦੱਸਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਘਰ। ਆ ਜਾਓ ਵੀਰ ਜੀ, ਅੱਗੇ ਆ ਜਾਓ। ਇਹ ਘਰ ਆ ਜਿੱਥੇ ਡੈੱਡ ਬੋਡੀ ਪਈ ਆ, ਤੁਸੀਂ ਦੇਖ ਸਕਦੇ ਹੋ। ਰਾਤ ਨੂੰ ਛੱਤ ਦੇ ਉੱਤੇ ਹੀ ਉਹਨਾਂ ਦੇ ਇੱਟਾਂ ਮਾਰ ਕੇ, ਜੋ ਸਾਨੂੰ ਦੱਸਿਆ ਗਿਆ ਕਿ ਇੱਟ ਮਾਰ ਕੇ ਉਹਨਾਂ ਦੀ ਕਤਲ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ। ਅਸੀਂ ਅਪੀਲ ਕਰਦੇ ਹਾਂ ਸਾਡੇ ਚੈਨਲ ਰਾਹੀਂ, ਜੇ ਕਿਸੇ ਦੀ ਕੋਈ ਕਿਸੇ ਨਾਲ ਨਹੀਂ ਬਣਦੀ ਤਾਂ ਉਹ ਦੂਰ ਹੋ ਸਕਦਾ, ਉਹਨਾਂ ਤਲਾਕ ਦੇ ਦਿਓ, ਵੱਖੋ ਵੱਖ ਹੋ ਜੇ, ਕਿਸੇ ਦੀ ਹੱਤਿਆ ਕਰਨਾ ਕੋਈ ਹੱਲ ਨਹੀਂ ਹੈ। ਮੈਂ ਕਸ਼ਮੀਰ ਸਿੰਘ, Kgtv Haryana ਦੇ ਨਾਲ ਕੈਮਰਾਮੈਨ ਰਣਜੀਤ ਸਿੰਘ ਰਾਣਾ। ਧੰਨਵਾਦ।